ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਆਪ ਸਭ ਦਾ ਇੱਕ ਵਾਰੀ ਫਿਰ ਸਵਾਗਤ ਹੈ ਵਿਰਸਾ ਚੈਨਲ ਤੇ। ਮੈਂ ਅਵਨੀਤ ਕੌਰ ਆਪ ਸਭ ਦੇ ਸਨਮੁਖ ਇੱਕ ਵਾਰੀ ਫਿਰ ਹਾਜ਼ਰ ਹੋਈ ਹਾਂ ਲੈ ਕੇ ਪੰਥਕ ਮਸਲਿਆਂ ਦੇ ਸੰਬੰਧ ਦੇ ਵਿੱਚ ਵਿਸ਼ੇਸ਼ ਪ੍ਰੋਗਰਾਮ PANTHNAMA, ਜਿਸ ਵਿੱਚ ਅਸੀਂ ਜਾਣਾਂਗੇ ਪੰਥ ਦੇ ਵੱਖ-ਵੱਖ ਮਸਲੇ ਅਤੇ ਸਰਗਰਮੀਆਂ ਬਾਰੇ। ਆਓ ਇਸ ਹਫਤੇ ਦੇ ਪ੍ਰੋਗਰਾਮ ਦੀ ਸ਼ੁਰੂਆਤ ਕਰੀਏ। PANTHNAMA ਦੇ ਮੁੱਖ ਬੰਦ ਦੇ ਵਿੱਚ ਜਾਣਾਂਗੇ ਸਭ ਤੋਂ ਪਹਿਲਾਂ ਵਿੱਦਿਅਕ ਖੇਤਰ ਦੇ ਵਿੱਚ ਪ੍ਰਫੁੱਲਤ ਹੋਣ ਦੇ ਅਸਲ ਰਾਹ ਬਾਰੇ। ਦੂਜਾ, ਵਿੱਦਿਅਕ ਖੇਤਰ ਦੇ ਸੁਧਾਰ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀ ਹੋਣ ਉਪਰਾਲੇ। ਤੀਜਾ, ਖਾਲਸਾਈ ਸੂਰਬੀਰਤਾ ਦੇ ਜਵਾਨ ਤੋਂ ਖਾਲਸਾਈ ਕਿਰਦਾਰ ਕਿਵੇਂ ਸਿਰਜਿਆ ਜਾ ਸਕਦਾ ਹੈ। ਅੰਤ ਦੇ ਵਿੱਚ ਜਾਣੋ ਸਰਗਰਮੀਆਂ ਵੀਰ ਸੁਖਵਿੰਦਰ ਸਿੰਘ ਜੀ ਪਾਸੋਂ। ਆਓ ਪ੍ਰੋਗਰਾਮ ਦੀ ਸ਼ੁਰੂਆਤ ਕਰੀਏ। ਵਿੱਦਿਆ ਆਪਣੇ ਆਪ ਦੇ ਵਿੱਚ ਸਭ ਤੋਂ ਮਹੱਤਵਪੂਰਨ ਧਨ ਹੈ, ਜਿਸ ਨੂੰ ਸਮੁੱਚੇ ਤੌਰ ਤੇ ਸੰਸਾਰ ਦੇ ਵਿੱਚ ਗਿਆਨ ਦਾ ਪ੍ਰਕਾਸ਼ ਅਤੇ ਉਸ ਨੂੰ ਸੁਹਿਰਦ ਢੰਗ ਦੇ ਨਾਲ ਵਰਤਣ ਦਾ ਸਾਧਨ ਸਮਝਿਆ ਜਾਂਦਾ ਹੈ। ਪਰ ਸਾਡੀ ਵਿੱਦਿਆ ਪ੍ਰਣਾਲੀਆਂ ਅਜੋਕੇ ਸਮੇਂ ਦੇ ਵਿੱਚ ਕੀ ਪ੍ਰਕਾਸ਼ ਕਿਸ ਪ੍ਰਕਾਰ ਦੇ ਨਾਲ ਵਿੱਦਿਆ ਦੇ ਰਹੇ ਹਨ, ਜਿਸ ਨਾਲ ਬੱਚੇ ਮਾਨਸਿਕ, ਸਮਾਜਿਕ ਅਤੇ ਅਕੈਡਮਿਕ ਲੈਵਲ ਤੇ ਵਿਕਾਸ ਕਰ ਸਕਣ। ਆਓ ਜਾਣਦੇ ਹਾਂ ਪੂਰੀ ਰਿਪੋਰਟ ਬੀਬੀ ਹਰਸ਼ਦੀਪ ਕੌਰ ਜੀ ਪਾਸੋਂ।
ਵਿੱਦਿਆ ਜਾਂ ਸਿੱਖਿਆ ਸਿਰਫ ਕਿਤਾਬੀ ਗਿਆਨ ਦੀ ਪ੍ਰਾਪਤੀ ਨਹੀਂ ਹੈ। ਇਹ ਇੱਕ ਅਜਿਹਾ ਪ੍ਰਕਾਸ਼ ਹੈ ਜੋ ਮਨੁੱਖ ਦੇ ਮਨ, ਆਤਮਾ ਅਤੇ ਸਮਾਜਿਕ ਜੀਵਨ ਨੂੰ ਰੌਸ਼ਨ ਕਰਦਾ ਹੈ। ਗੁਰਬਾਣੀ ਅੰਦਰ ਵਿੱਦਿਆ ਦੀ ਮਹੱਤਤਾ ਨੂੰ ਵੱਖ-ਵੱਖ ਢੰਗਾਂ ਨਾਲ ਸਮਝਾਇਆ ਗਿਆ ਹੈ। ਗੁਰੂ ਅਰਜਨ ਦੇਵ ਸਾਹਿਬ ਜੀ ਫਰਮਾਉਂਦੇ ਹਨ, ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਇਸ ਸ਼ਬਦ ਰਾਹੀਂ ਗੁਰੂ ਜੀ ਸਾਨੂੰ ਸਮਝਾ ਰਹੇ ਹਨ ਕਿ ਸੱਚੀ ਵਿੱਦਿਆ ਉਹ ਹੈ ਜੋ ਅੰਤਰ ਆਤਮਾ ਦੇ ਹਨੇਰੇ ਨੂੰ ਮਿਟਾ ਕੇ ਸਾਡੇ ਅੰਦਰ, ਸਾਡੇ ਮਨ ਵਿੱਚ ਚਾਨਣ ਕਰੇ।
ਆਧੁਨਿਕ ਸਮਾਜ ਵਿੱਚ ਅਕਸਰ ਸਿੱਖਿਆ ਨੂੰ ਸਿਰਫ ਨੌਕਰੀ ਅਤੇ ਭਵਿੱਖ ਦੀ ਸੁਰੱਖਿਆ ਨਾਲ ਜੋੜ ਕੇ ਦੇਖਿਆ ਜਾਂਦਾ ਹੈ। ਮਾਪੇ ਬੱਚਿਆਂ ਨੂੰ ਵਧੀਆ ਸਕੂਲਾਂ ਅਤੇ ਯੂਨੀਵਰਸਿਟੀਆਂ ਵਿੱਚ ਪੜ੍ਹਾਉਂਦੇ ਹਨ ਤਾਂ ਕਿ ਉਹ ਵਧੀਆ ਨੌਕਰੀ ਲੈ ਸਕਣ, ਚੰਗੀ ਆਮਦਨ ਹੋਵੇ ਤੇ ਆਰਥਿਕ ਤੌਰ ਤੇ ਖੁਸ਼ਹਾਲੀ ਹੋਵੇ। ਇਹ ਲਾਜ਼ਮੀ ਵੀ ਹੈ, ਕਿਉਂਕਿ ਅੱਜ ਦੀ ਦੁਨੀਆ ਵਿੱਚ ਜੀਵਨ ਜਿਉਣ ਲਈ ਰੁਜ਼ਗਾਰ ਹੋਣਾ ਬਹੁਤ ਜ਼ਰੂਰੀ ਹੈ। ਪਰ ਜੇ ਵਿੱਦਿਆ ਸਿਰਫ ਰੋਜ਼ੀ ਰੋਟੀ ਦੇ ਸੀਮਿਤ ਹੋ ਕੇ ਰਹਿ ਜਾਵੇ, ਤਾਂ ਇਹ ਆਪਣਾ ਅਸਲ ਮਕਸਦ ਭੁੱਲ ਜਾਂਦੀ ਹੈ। ਗੁਰੂ ਸਾਹਿਬ ਸਾਨੂੰ ਯਾਦ ਦਿਵਾਉਂਦੇ ਹਨ ਕਿ ਵਿੱਦਿਆ ਦਾ ਅਸਲ ਮਕਸਦ ਤਦੋਂ ਹੈ ਜਦੋਂ ਇਹ ਮਨੁੱਖ ਨੂੰ ਉੱਚੇ ਆਦਰਸ਼ਾਂ ਵੱਲ ਲੈ ਕੇ ਜਾਵੇ। ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ, "ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ।" ਅਰਥਾਤ ਜੇ ਵਿੱਦਿਆ ਵਿੱਚ ਸੋਚ ਨਹੀਂ, ਪਰ ਉਪਕਾਰ ਨਹੀਂ, ਤਾਂ ਉਹ ਵਿੱਦਿਆ ਨਹੀਂ। ਸਿੱਖਿਆ ਮਨੁੱਖ ਦੇ ਅੰਦਰ ਮਨੁੱਖਤਾ, ਹਲੀਮੀ, ਦਇਆ, ਸੱਚਾਈ ਅਤੇ ਨੈਤਿਕਤਾ ਵਧਾਉਂਦੀ ਹੈ। ਇਹ ਮਨੁੱਖ ਨੂੰ ਚੰਗਾ ਇਨਸਾਨ ਬਣਾਉਂਦੀ ਹੈ, ਨਾ ਕਿ ਸਿਰਫ ਕੰਮ ਕਰਨ ਵਾਲੀ ਇੱਕ ਮਸ਼ੀਨ। ਸੋਚੋ, ਜੇ ਕਿਸੇ ਕੋਲ ਡਿਗਰੀਆਂ ਤਾਂ ਹਨ, ਪਰ ਉਹ ਅੰਦਰੋਂ ਠੱਗ, ਹੰਕਾਰੀ ਜਾਂ ਇਮਾਨਦਾਰ ਨਾ ਹੋਵੇ, ਤਾਂ ਉਹ ਵਿੱਦਿਆ ਦੇ ਨਾਲ ਕੀ ਹਾਸਿਲ ਕਰ ਰਿਹਾ ਹੈ? ਗੁਰਬਾਣੀ ਅੰਦਰ ਅਜਿਹੇ ਅਜਿਹੇ ਲੋਕਾਂ ਨੂੰ ਜੋ ਖੁਦ ਨੂੰ ਵਿਦਵਾਨ ਸਮਝਦੇ ਹਨ, ਇਹਨਾਂ ਦੀ ਆਲੋਚਨਾ ਕੀਤੀ ਗਈ ਹੈ, ਜੋ ਸਿੱਖਿਆ ਰਾਹੀਂ ਮਨੁੱਖਤਾ, ਨੈਤਿਕਤਾ ਨਹੀਂ ਸਿੱਖਦੇ। ਵਿੱਦਿਆ ਦਾ ਕੰਮ ਸਿਰਫ ਗਿਆਨ ਦੇਣਾ ਨਹੀਂ, ਬਲਕਿ ਉਸ ਗਿਆਨ ਨੂੰ ਵਰਤਣ ਦੀ ਸਮਝ ਦੇਣਾ ਵੀ ਹੈ। ਇਸੇ ਤਰ੍ਹਾਂ ਵਿੱਦਿਆ ਬੱਚੇ ਦੀ ਸੋਚਣ ਦੀ ਸਮਰੱਥਾ, ਇੰਟੈਲੈਕਟ, ਭਾਵਨਾਵਾਂ ਅਤੇ ਸੰਵੇਦਨਸ਼ੀਲਤਾ, ਅਸੈਂਸ ਨੂੰ ਨਿਖਾਰਦੀ ਹੈ। ਪੜ੍ਹਿਆ ਲਿਖਿਆ ਵਿਅਕਤੀ ਆਪਣੇ ਫੈਸਲੇ ਖੁਦ ਲੈ ਸਕਦਾ ਹੈ, ਸੰਕਟਾਂ ਵਿੱਚ ਸਹੀ ਗਲਤ ਦੀ ਪਛਾਣ ਕਰ ਸਕਦਾ ਹੈ ਅਤੇ ਸਮਾਜ ਦੇ ਨਾਲ ਇੱਕ ਸੁੰਦਰ ਸੰਬੰਧ ਬਣਾ ਕੇ ਰੱਖ ਸਕਦਾ ਹੈ। ਸਿੱਖਿਆ ਦੇ ਰਾਹੀਂ ਹੀ ਮਨੁੱਖੀ ਜੀਵਨ ਨੂੰ ਸੁਚੱਜੇ ਢੰਗ ਨਾਲ ਜਿਉਣਾ ਸੰਭਵ ਹੈ। ਸਿੱਖਿਆ ਨਾਲ ਨੌਕਰੀ ਮਿਲੇ, ਇਹ ਵੀ ਜ਼ਰੂਰੀ ਹੈ, ਪਰ ਉਸ ਨਾਲ ਚੰਗਾ ਇਨਸਾਨ ਬਣਨਾ, ਇਹ ਸਭ ਤੋਂ ਵੱਡੀ ਜ਼ਰੂਰਤ ਹੈ। ਵਿੱਦਿਆ ਇੱਕ ਆਧਾਰ ਹੈ ਜਿਸ ਤੇ ਇਨਸਾਨੀ ਜ਼ਿੰਦਗੀ ਦੀ ਇਮਾਰਤ ਖੜੀ ਹੁੰਦੀ ਹੈ। ਇਹ ਆਧਾਰ ਮਜ਼ਬੂਤ ਹੋਵੇ ਤਾਂ ਹੀ ਜੀਵਨ ਸਫਲ ਹੋ ਸਕਦਾ ਹੈ। ਇਸ ਲਈ ਅਸਲ ਸਿੱਖਿਆ ਉਹ ਹੈ ਜੋ ਮਨੁੱਖ ਨੂੰ ਸਿਰਫ ਕਮਾਉਣ ਵਾਲਾ ਨਹੀਂ, ਪਰ ਚਿੰਤਨਸ਼ੀਲ, ਚੰਗਾ ਇਨਸਾਨ ਤੇ ਜ਼ਿੰਮੇਵਾਰ ਇਨਸਾਨ ਬਣਾਏ, ਜੋ ਨਾ ਸਿਰਫ ਆਪਣੀ ਸਗੋਂ ਹੋਰਨਾਂ ਦੀ ਭਲਾਈ ਲਈ ਵੀ ਜੀਵੇ। ਗੁਰਬਾਣੀ ਦੀ ਸਿੱਖਿਆ, ਆਧੁਨਿਕ ਵਿਗਿਆਨ ਅਤੇ ਸਮਾਜਿਕ ਸੰਵੇਦਨਸ਼ੀਲਤਾ, ਇਹ ਸਭ ਮਿਲ ਕੇ ਇੱਕ ਮਨੁੱਖ ਨੂੰ ਚੰਗਾ ਇਨਸਾਨ ਬਣਾਉਂਦੇ ਹਨ।
ਆਉਣ ਵਾਲਾ ਸਮਾਂ ਆਧੁਨਿਕ ਤੌਰ ਤੇ ਸਕਿੱਲਸ ਅਤੇ ਵਿਚਾਰ ਦੀ ਪ੍ਰਫੁੱਲਤਾ ਨਾਲ ਚੱਲਣਾ ਹੈ, ਜਿਸ ਨੂੰ ਅੱਜ ਬੱਚਿਆਂ ਦੇ ਵਿੱਚ ਸਕਾਰਾਤਮਕ ਤੌਰ ਤੇ ਦੇਣਾ ਬਹੁਤ ਜ਼ਰੂਰੀ ਹੈ। ਇਸ ਲਈ ਵਿੱਦਿਆ ਢਾਂਚੇ ਦੇ ਵਿੱਚ ਸੁਧਾਰ ਦੀ ਬਹੁਤ ਲੋੜ ਹੈ। ਇਸੇ ਲੜੀ ਨੂੰ ਅੱਗੇ ਵਧਾਉਂਦੇ ਹੋਏ ਜਾਣਦੇ ਹਾਂ ਕਿ ਵਿੱਦਿਅਕ ਖੇਤਰ ਦੇ ਵਿੱਚ ਸਿੱਖਾਂ ਦੀ ਕੇਂਦਰੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸ ਤਰ੍ਹਾਂ ਦਾ ਯਤਨ ਕਰ ਸਕਦੀ ਹੈ, ਵੀਰ ਹਰਵਿੰਦਰ ਸਿੰਘ ਜੀ ਪਾਸੋਂ।
ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਿੱਦਿਅਕ ਖੇਤਰ ਵਿੱਚ ਸੁਧਾਰ ਦੀ ਲੋੜ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਪੰਥ ਦੀ ਪ੍ਰਧਾਨ ਸੰਸਥਾ ਹੋਣ ਦੇ ਨਾਤੇ ਧਾਰਮਿਕ ਮਾਮਲਿਆਂ ਦੇ ਨਾਲ-ਨਾਲ ਵਿੱਦਿਅਕ ਖੇਤਰ ਵਿੱਚ ਵੀ ਮਹੱਤਵਪੂਰਨ ਭੂਮਿਕਾ ਨਿਭਾ ਰਹੀ ਹੈ। ਇਤਿਹਾਸਕ ਤੌਰ ਤੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵਿੱਦਿਆ ਦੇ ਖੇਤਰ ਵਿੱਚ ਮਹੱਤਵਪੂਰਨ ਯੋਗਦਾਨ ਦਿੱਤਾ ਹੈ। ਉਸਨੇ ਨਾ ਕੇਵਲ ਸਕੂਲਾਂ ਅਤੇ ਕਾਲਜਾਂ ਦੀ ਸਥਾਪਨਾ ਕੀਤੀ, ਬਲਕਿ ਇੰਜੀਨੀਅਰਿੰਗ, ਮੈਡੀਕਲ ਅਤੇ ਗੁਰੂ ਸਾਹਿਬਾਨਾਂ ਦੀ ਬਾਣੀ ਤੇ ਆਧਾਰਿਤ ਵਿਸ਼ਵ ਵਿਦਿਆਲਿਆਂ ਦੀ ਨੀਂਹ ਰੱਖੀ। ਹਾਲਾਂਕਿ ਆਧੁਨਿਕ ਯੁੱਗ ਦੀਆਂ ਨਵੀਆਂ ਚੁਣੌਤੀਆਂ ਨੂੰ ਦੇਖਦਿਆਂ ਇਹ ਮਹਿਸੂਸ ਕੀਤਾ ਜਾ ਰਿਹਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੁਣ ਆਪਣੇ ਵਿੱਦਿਅਕ ਖੇਤਰ ਦੇ ਵਿੱਚ ਠੋਸ ਅਤੇ ਦੂਰਗਾਮੀ ਸੁਧਾਰ ਕਰਨ ਦੀ ਲੋੜ ਹੈ। ਸਭ ਤੋਂ ਪਹਿਲੀ ਗੱਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਚੱਲ ਰਹੀਆਂ ਸੰਸਥਾਵਾਂ ਵਿੱਚ ਅਧਿਆਪਕਾਂ ਦੀ ਭਰਤੀ ਗੁਣਵੱਤਾ ਦੇ ਆਧਾਰ ਤੇ ਹੋਣੀ ਚਾਹੀਦੀ ਹੈ। ਆਮ ਤੌਰ ਤੇ ਸਰਕਾਰੀ ਜਾਂ ਪ੍ਰਾਈਵੇਟ ਇੰਸਟੀਚਿਊਟਸ ਦੇ ਵਿੱਚ ਅਧਿਆਪਕਾਂ ਲਈ ਟ੍ਰੇਨਿੰਗ ਪ੍ਰੋਗਰਾਮ, ਵਰਕਸ਼ਾਪ ਅਤੇ ਤਕਨੀਕੀ ਤਾਲੀਮ ਦਿੱਤੀ ਜਾਂਦੀ ਹੈ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਈ ਸਕੂਲ ਇਹਨਾਂ ਤੋਂ ਅਣਭਾਗੀ ਰਹਿ ਜਾਂਦੇ ਹਨ। ਜੇਕਰ ਅਧਿਆਪਕ ਆਧੁਨਿਕ ਤਰੀਕਿਆਂ, ਸਮਾਰਟ ਕਲਾਸਿਸ ਅਤੇ ਨਵੇਂ ਕੋਰਸਾਂ ਨਾਲ ਅਪਡੇਟ ਨਹੀਂ ਹੋਣਗੇ, ਤਾਂ ਵਿਦਿਆਰਥੀ ਪਿਛੜੇ ਰਹਿ ਜਾਣਗੇ। ਐਸ ਜੀ ਪੀ ਸੀ ਨੂੰ ਚਾਹੀਦਾ ਹੈ ਕਿ ਉਹ ਆਪਣੇ ਸਕੂਲਾਂ ਤੇ ਕਾਲਜਾਂ ਦੇ ਵਿੱਚ ਟੈਕਨੋਲੋਜੀ ਆਧਾਰਿਤ ਸਿੱਖਿਆ ਪੱਧਰ ਲਿਆਉਣ ਲਈ ਨਵੀਂ ਯੋਜਨਾ ਬਣਾਵੇ। ਇਸ ਦੇ ਨਾਲ ਸਿੱਖ ਵਿਦਿਆਰਥੀਆਂ ਨੂੰ ਸਿਰਫ ਧਾਰਮਿਕ ਪਾਠ ਹੀ ਨਹੀਂ, ਬਲਕਿ ਨੈਤਿਕ ਤੇ ਆਤਮਿਕ ਮੁੱਲਾਂ ਨਾਲ ਭਰਪੂਰ ਸਮਾਜਿਕ ਸਿੱਖਿਆ ਵੀ ਦਿੱਤੀ ਜਾਵੇ। ਗੁਰੂ ਨਾਨਕ ਸਾਹਿਬ ਦੇ ਉਪਦੇਸ਼ "ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ" ਵਾਲੇ ਉਪਦੇਸ਼ ਦੇ ਅਨੁਕੂਲ ਵਿਦਿਆਰਥੀਆਂ ਦੇ ਮਨ ਦੇ ਅੰਦਰ ਦਇਆ, ਸਹਿਣਸ਼ੀਲਤਾ ਅਤੇ ਸੇਵਾ ਭਾਵਨਾ ਪੈਦਾ ਕਰਨੀ ਚਾਹੀਦੀ ਹੈ। ਇਹ ਕੇਵਲ ਕਿਤਾਬੀ ਪਾਠਾਂ ਰਾਹੀਂ ਨਹੀਂ, ਬਲਕਿ ਰੋਜ਼ਾਨਾ ਦੀਆਂ ਸਿਖਲਾਈਆਂ, ਆਚਰਣ ਅਤੇ ਸਕੂਲ ਦੇ ਵਾਤਾਵਰਣ ਰਾਹੀਂ ਸੰਭਵ ਬਣੇਗਾ। ਸਮਾਜਿਕ ਅਸਮਾਨਤਾ ਅਤੇ ਆਰਥਿਕ ਪਿਛੜੇਪਣ ਨੂੰ ਦੇਖਦਿਆਂ ਐਸ ਜੀ ਪੀ ਸੀ ਨੂੰ ਚਾਹੀਦਾ ਹੈ ਇਹ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਗਰੀਬ, ਅਨਾਥ ਜਾਂ ਪਿਛੜੇ ਵਰਗਾਂ ਦੇ ਬੱਚਿਆਂ ਲਈ ਵਿਸ਼ੇਸ਼ ਸਕਾਲਰਸ਼ਿਪ ਯੋਜਨਾਵਾਂ ਹੋਣ। ਕਈ ਬੱਚੇ ਸਿਰਫ ਆਰਥਿਕ ਕਾਰਨਾਂ ਕਰਕੇ ਪੜ੍ਹਾਈ ਛੱਡਣ ਲਈ ਮਜਬੂਰ ਹੋ ਜਾਂਦੇ ਹਨ, ਜੋ ਕਿ ਇੱਕ ਸਮਾਜਿਕ ਵਿਫਲਤਾ ਹੈ। ਐਸ ਜੀ ਪੀ ਸੀ ਦੇ ਕੋਲ ਇਤਨਾ ਵੱਡਾ ਧਾਰਮਿਕ ਤੇ ਆਰਥਿਕ ਢਾਂਚਾ ਮੌਜੂਦ ਹੈ ਕਿ ਉਹ ਇਹ ਬਦਲਾਅ ਕਰ ਸਕਦੀ ਹੈ। ਇਸ ਤੋਂ ਇਲਾਵਾ ਵਿਦਿਆਰਥੀਆਂ ਨੂੰ ਆਉਣ ਵਾਲੀ ਪ੍ਰਤੀਯੋਗੀ ਪ੍ਰੀਖਿਆਵਾਂ, ਨੈਸ਼ਨਲ ਲੈਵਲ ਪ੍ਰੀਖਿਆਵਾਂ ਜਿਵੇਂ ਕਿ ਨੀਟ, ਜੇ ਡਬਲ ਈ, ਯੂ ਪੀ ਐਸ ਸੀ ਆਦਿ ਲਈ ਐਸ ਜੀ ਪੀ ਸੀ ਦੇ ਅਧੀਨ ਕੋਚਿੰਗ ਸੈਂਟਰ ਖੋਲ੍ਹੇ ਜਾਣੇ ਚਾਹੀਦੇ ਹਨ। ਇਹ ਸੈਂਟਰ ਮੁਫਤ ਜਾਂ ਘੱਟ ਫੀਸ ਤੇ ਹੋਣ, ਤਾਂ ਜੋ ਆਮ ਘਰਾਂ ਦੇ ਨੌਜਵਾਨ ਵੀ ਉੱਚ ਅਹੁਦਿਆਂ ਲਈ ਤਿਆਰ ਹੋ ਸਕਣ। ਅੱਜ ਦੀ ਦੁਨੀਆ ਡਿਜੀਟਲ ਹੁੰਦੀ ਜਾ ਰਹੀ ਹੈ। ਐਸ ਜੀ ਪੀ ਸੀ ਦੇ ਅਧੀਨ ਆਉਣ ਵਾਲੇ ਵਿੱਦਿਅਕ ਸੰਸਥਾਵਾਂ ਨੂੰ ਵੀ ਡਿਜੀਟਲ ਬਣਾਉਣ ਦੀ ਲੋੜ ਹੈ। E learning platform, online library, test series ਅਤੇ ਵਿਦਿਆਰਥੀਆਂ ਲਈ ਪਰਸਨਲ ਲਰਨਿੰਗ ਪੋਰਟਲ ਬਣਾਉਣ ਨਾਲ ਪਾਠਨ ਪੱਧਰ ਵਿੱਚ ਨਵੀਂ ਜਾਨ ਆ ਸਕਦੀ ਹੈ। ਐਸ ਜੀ ਪੀ ਸੀ ਇਹ ਕੰਮ ਆਪਣੇ ਟਕਸਾਲਾਂ ਅਤੇ ਗੁਰਮਤਿ ਵਿੱਦਿਆ ਕੇਂਦਰਾਂ ਰਾਹੀਂ ਵੀ ਕਰ ਸਕਦੀ ਹੈ। ਇਹ ਵੀ ਜ਼ਰੂਰੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਅਧੀਨ ਚੱਲ ਰਹੀਆਂ ਸੰਸਥਾਵਾਂ ਦੀ ਨਿਰੰਤਰ ਮੋਨੀਟਰਿੰਗ ਕਰੇ। ਜਿੱਥੇ ਕੰਮ ਚੰਗਾ ਹੋ ਰਿਹਾ ਹੋਵੇ, ਉੱਥੇ ਮਾਨਤਾ ਅਤੇ ਇਨਾਮ ਦਿੱਤੇ ਜਾਵੇ ਅਤੇ ਜਿੱਥੇ ਕੰਮ ਵਿੱਚ ਕਮੀ ਹੋਵੇ, ਉੱਥੇ ਸੁਧਾਰਨ ਜਾਂਚ ਰਾਹੀਂ ਸੁਧਾਰ ਲਿਆਂਦਾ ਜਾਵੇ। ਇਸ ਤਰ੍ਹਾਂ ਦੀ ਪ੍ਰਣਾਲੀ ਐਸ ਜੀ ਪੀ ਸੀ ਦੇ ਵਿੱਦਿਅਕ ਢਾਂਚੇ ਨੂੰ ਹੋਰ ਮਜ਼ਬੂਤ ਕਰ ਸਕਦੀ ਹੈ। ਅੰਤ ਦੇ ਵਿੱਚ ਐਸ ਜੀ ਪੀ ਸੀ ਕੋਲ ਵਿਸ਼ਾਲ ਸੰਸਥਾ ਹੋਣ ਦੇ ਨਾਤੇ ਬਦਲਾਅ ਕਰਨ ਦੀ ਸਮਰੱਥਾ ਵੀ ਹੈ ਅਤੇ ਜ਼ਿੰਮੇਵਾਰੀ ਵੀ ਹੈ। ਜੇਕਰ ਇਹ ਸੰਸਥਾ ਵਿੱਦਿਅਕ ਖੇਤਰ ਦੇ ਵਿੱਚ ਆਧੁਨਿਕਤਾ, ਨੈਤਿਕਤਾ ਅਤੇ ਰੋਜ਼ਗਾਰ ਯੋਗਤਾ ਨੂੰ ਇਕੱਠਾ ਕਰ ਲੈਂਦੀ ਹੈ, ਤਾਂ ਇਹ ਸਿੱਖ ਧਰਮ ਲਈ, ਸਿੱਖ ਪੰਥ ਲਈ ਇੱਕ ਨਵਾਂ ਸਵੈਰ ਹੋਵੇਗਾ। ਐਸ ਜੀ ਪੀ ਸੀ ਦੇ ਇਹ ਚਰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉਪਦੇਸ਼ ਅਤੇ ਸਿੱਖ ਰਹਿਤ ਮਰਿਆਦਾ ਨਾਲ ਭਰਪੂਰ ਹੋਣੇ ਚਾਹੀਦੇ ਨੇ, ਤਾਂ ਜੋ ਸਿੱਖ ਨੌਜਵਾਨ ਵਿੱਦਿਆ ਦੇ ਨਾਲ ਨਾਲ ਸਨਮੁਖ ਜੀਵਨ ਵੱਲ ਵੀ ਅੱਗੇ ਵਧ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਕੇਂਦਰੀ ਜਥੇਬੰਦੀ ਦੇ ਹੋਣ ਦੇ ਨਾਲ ਦੇ ਨਾਲ ਸਿੱਖ ਵਿੱਦਿਅਕ ਖੇਤਰ ਦੀ ਪ੍ਰਫੁੱਲਤਾ ਲਈ ਵੀ ਆਪਣੇ ਡਾਇਰੈਕਟੋਰੇਟ ਆਫ ਐਜੂਕੇਸ਼ਨ ਨਾਲ ਮਿਲ ਕੇ ਕੰਮ ਕਰ ਰਹੀ ਹੈ। ਕਾਫੀ ਕੁਝ ਕੰਮਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਅੱਗੇ ਵਧ ਰਹੀ ਹੈ, ਪਰ ਅਜੇ ਵੀ ਲੋੜ ਬਹੁਤ ਅੱਗੇ ਹੈ। ਗੁਣਵੱਤਾ ਭਰਪੂਰ ਅਤੇ ਤਜਰਬੇ ਨਾਲ ਮੇਲ ਕਰ ਰਹੇ ਅਧਿਆਪਕ ਪੜ੍ਹਾਈ ਦੀ ਲੋੜ ਨੂੰ ਮੁੱਖ ਰੱਖ ਕੇ ਸ਼੍ਰੋਮਣੀ ਕਮੇਟੀ ਹਰ ਸਮੇਂ ਕਾਰਜ ਕਰ ਸਕਦੀ ਹੈ। ਅੱਗੇ ਵਧਦੇ ਹਾਂ ਤੇ ਜਾਣਦੇ ਹਾਂ ਖਾਲਸਾਈ ਸੂਰਵੀਰ ਯੋਧਿਆਂ ਦੇ ਜੀਵਨ ਤੋਂ ਅੱਜ ਦੇ ਸਮੇਂ 'ਚ ਇਹ ਖਾਲਸਾਈ ਕਿਰਦਾਰ ਕਿਵੇਂ ਖਰੀਦ ਸਕਦੇ ਹਾਂ ਅਸੀਂ ਵੀਰ ਕ੍ਰਿਸ਼ਪੀ ਸਿੰਘ ਜੀ ਪਾਸੋਂ।
ਖਾਲਸਾਈ ਸੂਰਬੀਰਾਂ ਦੇ ਜੀਵਨ ਤੋਂ ਖਾਲਸਾਈ ਕਿਰਦਾਰ ਸਿਰਜੀਏ। ਸਿੱਖ ਇਤਿਹਾਸ ਗੌਰਵਮਈ ਸਾਕੇ ਅਤੇ ਅਦੁੱਤੀ ਕੁਰਬਾਨੀਆਂ ਨਾਲ ਭਰਪੂਰ ਹੈ। ਇਸ ਇਤਿਹਾਸ ਵਿੱਚ ਅਨੇਕਾਂ ਅਜਿਹੇ ਸੂਰਬੀਰ ਹੋਏ ਹਨ ਜਿਨ੍ਹਾਂ ਨੇ ਆਪਣੀ ਦ੍ਰਿੜਤਾ, ਨਿਡਰਤਾ ਅਤੇ ਸਿਧਾਂਤਾਂ ਪ੍ਰਤੀ ਅਟੁੱਟ ਵਿਸ਼ਵਾਸ ਨਾਲ ਖਾਲਸਾਈ ਜੀਵਨ ਦੀ ਇੱਕ ਉੱਤਮ ਮਿਸਾਲ ਪੇਸ਼ ਕੀਤੀ। ਇਹਨਾਂ ਮਹਾਨ ਸ਼ਖਸੀਅਤਾਂ ਦੇ ਜੀਵਨ ਸਾਡੇ ਲਈ ਪ੍ਰੇਰਨਾ ਦਾ ਸਦੀਵੀ ਸਰੋਤ ਹਨ ਅਤੇ ਇਹਨਾਂ ਤੋਂ ਸੇਧ ਲੈ ਕੇ ਅਸੀਂ ਆਪਣੇ ਅੰਦਰ ਖਾਲਸਾਈ ਕਿਰਦਾਰ ਨੂੰ ਸਿਰਜ ਸਕਦੇ ਹਾਂ। ਖਾਲਸਾਈ ਕਿਰਦਾਰ ਕੇਵਲ ਬਾਹਰੀ ਭੇਖ ਜਾਂ ਰਸਮਾਂ ਤੱਕ ਹੀ ਸੀਮਿਤ ਨਹੀਂ ਹੈ। ਇਹ ਇੱਕ ਅੰਦਰੂਨੀ ਅਵਸਥਾ ਹੈ ਜੋ ਨਿਸ਼ਕਾਮ ਸੇਵਾ, ਸੱਚਾਈ, ਇਨਸਾਫ ਅਤੇ ਮਨੁੱਖਤਾ ਪ੍ਰਤੀ ਡੂੰਘੇ ਪਿਆਰ ਤੇ ਆਧਾਰਿਤ ਹੈ। ਖਾਲਸਾਈ ਸੂਰਬੀਰਾਂ ਦੇ ਜੀਵਨ ਦਾ ਅਧਿਐਨ ਸਾਨੂੰ ਇਹਨਾਂ ਗੁਣਾਂ ਨੂੰ ਆਪਣੇ ਜੀਵਨ ਵਿੱਚ ਢਾਲਣ ਦਾ ਮਾਰਗ ਦਿਖਾਉਂਦਾ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਸਾਨੂੰ ਛੋਟੀ ਉਮਰ ਵੀ ਆਪਣੇ ਵਿਸ਼ਵਾਸਾਂ ਤੇ ਦ੍ਰਿੜ ਰਹਿਣ ਅਤੇ ਜ਼ੁਲਮ ਅੱਗੇ ਨਾ ਝੁਕਣ ਦੀ ਪ੍ਰੇਰਨਾ ਦਿੰਦੀ ਹੈ। ਭਾਈ ਮਨੀ ਸਿੰਘ ਜੀ ਦੀ ਅਡੋਲ ਸ਼ਰਧਾ ਅਤੇ ਸਿੱਖੀ ਸਿਧਾਂਤਾਂ ਦੀ ਰੱਖਿਆ ਲਈ ਦਿੱਤੀ ਕੁਰਬਾਨੀ ਸਾਨੂੰ ਆਪਣੇ ਧਰਮ ਪ੍ਰਤੀ ਸੱਚੇ ਰਹਿਣ ਦਾ ਸੰਦੇਸ਼ ਦਿੰਦੀ ਹੈ। ਮਹਾਰਾਜਾ ਰਣਜੀਤ ਸਿੰਘ ਦੀ ਦੂਰਅੰਦੇਸ਼ੀ ਅਤੇ ਸਰਬ ਸਾਂਝੀ ਸੋਚ ਸਾਨੂੰ ਇੱਕ ਨਿਆਂਪੂਰਨ ਅਤੇ ਸਮਾਵੇਸ਼ੀ ਸਮਾਜ ਦੀ ਸਿਰਜਣਾ ਲਈ ਪ੍ਰੇਰਿਤ ਕਰਦੀ ਹੈ। ਇਸੇ ਤਰ੍ਹਾਂ ਅਨੇਕਾਂ ਸਿੰਘਣੀਆਂ ਨੇ ਵੀ ਖਾਲਸਾਈ ਜੀਵਨ ਦੇ ਉੱਚੇ ਆਦਰਸ਼ਾਂ ਨੂੰ ਜੀਵਿਆ। ਮਾਤਾ ਸਾਹਿਬ ਕੌਰ ਜੀ ਦੀ ਦੂਰਦਰਸ਼ਤਾ ਅਤੇ ਸੇਵਾ ਭਾਵਨਾ, ਬੀਬੀ ਭਾਨੀ ਜੀ ਦੀ ਸ਼ਾਂਤੀ ਅਤੇ ਸਹਿਣਸ਼ੀਲਤਾ ਅਤੇ ਮਾਈ ਭਾਗੋ ਜੀ ਦੀ ਬਹਾਦਰੀ ਅਤੇ ਲੀਡਰਸ਼ਿਪ ਵਰਗੇ ਗੁਣ ਅੱਜ ਵੀ ਸਾਡੇ ਲਈ ਚਾਨਣ ਮੁਨਾਰੇ ਹਨ। ਖਾਲਸਾਈ ਸੂਰਬੀਰਾਂ ਦੇ ਜੀਵਨ ਤੋਂ ਸੇਧ ਲੈ ਕੇ ਅਸੀਂ ਆਪਣੇ ਅੰਦਰ ਹੇਠ ਲਿਖੇ ਗੁਣਾਂ ਨੂੰ ਵਿਕਸਿਤ ਕਰ ਸਕਦੇ ਹਾਂ।
ਨਿਡਰਤਾ ਅਤੇ ਦ੍ਰਿੜਤਾ, ਮੁਸ਼ਕਿਲਾਂ ਦਾ ਸਾਹਮਣਾ ਡਟ ਕੇ ਕਰਨਾ ਅਤੇ ਆਪਣੇ ਸਿਧਾਂਤਾਂ ਤੇ ਅਡੋਲ ਰਹਿਣਾ। ਨਿਸ਼ਕਾਮ ਸੇਵਾ, ਬਿਨਾਂ ਕਿਸੇ ਸਵਾਰਥ ਦੇ ਦੂਜਿਆਂ ਦੀ ਮਦਦ ਕਰਨਾ ਅਤੇ ਸਮਾਜ ਭਲਾਈ ਦੇ ਕਾਰਜਾਂ ਵਿੱਚ ਯੋਗਦਾਨ ਦੇਣਾ। ਸੱਚਾਈ ਅਤੇ ਇਮਾਨਦਾਰੀ, ਹਰ ਹਾਲਾਤ ਵਿੱਚ ਸੱਚ ਬੋਲਣਾ ਅਤੇ ਆਪਣੇ ਕੰਮਾਂ ਵਿੱਚ ਇਮਾਨਦਾਰੀ ਬਣਾਈ ਰੱਖਣਾ। ਇਨਸਾਫ ਅਤੇ ਬਰਾਬਰੀ, ਸਭਨਾਂ ਨੂੰ ਬਰਾਬਰ ਸਮਝਣਾ ਅਤੇ ਕਿਸੇ ਨਾਲ ਵੀ ਵਿਤਕਰਾ ਨਾ ਕਰਨਾ। ਸਹਿਣਸ਼ੀਲਤਾ ਅਤੇ ਹਲੀਮੀ, ਦੂਜਿਆਂ ਦੇ ਵਿਚਾਰਾਂ ਦਾ ਸਤਿਕਾਰ ਕਰਨਾ ਅਤੇ ਆਪਣੇ ਵਿਚਾਰ ਵਿੱਚ ਨਿਮਰਤਾ ਬਣਾਈ ਰੱਖਣਾ। ਰੱਬ ਵਿੱਚ ਵਿਸ਼ਵਾਸ ਅਤੇ ਬਾਣੀ ਨਾਲ ਜੁੜੇ ਰਹਿਣਾ, ਰੋਜ਼ਾਨਾ ਗੁਰਬਾਣੀ ਦਾ ਪਾਠ ਕਰਨਾ ਅਤੇ ਰੱਬੀ ਹੁਕਮਾਂ ਅਨੁਸਾਰ ਜੀਵਨ ਜਿਉਣਾ। ਅੱਜ ਦੇ ਸਮੇਂ ਵਿੱਚ ਜਦੋਂ ਕਿ ਅਸੀਂ ਅਨੇਕਾਂ ਚੁਣੌਤੀਆਂ ਦਾ ਸਾਹਮਣਾ ਕਰ ਰਹੇ ਹਾਂ, ਖਾਲਸਾਈ ਸੂਰਬੀਰਾਂ ਦਾ ਜੀਵਨ ਸਾਨੂੰ ਸਹੀ ਮਾਰਗ ਦਿਖਾ ਸਕਦਾ ਹੈ। ਉਹਨਾਂ ਦੀਆਂ ਕੁਰਬਾਨੀਆਂ ਅਤੇ ਉਹਨਾਂ ਦੇ ਉੱਚੇ ਆਦਰਸ਼ ਸਾਨੂੰ ਇੱਕ ਬਿਹਤਰ ਸਮਾਜ ਦੀ ਸਿਰਜਣਾ ਲਈ ਪ੍ਰੇਰਿਤ ਕਰਦੇ ਹਨ। ਆਓ ਅਸੀਂ ਸਾਰੇ ਮਿਲ ਕੇ ਇਹਨਾਂ ਮਹਾਨ ਸ਼ਖਸੀਅਤਾਂ ਦੇ ਜੀਵਨ ਤੋਂ ਸੇਧ ਲੈ ਕੇ ਆਪਣੇ ਅੰਦਰ ਖਾਲਸਾਈ ਕਿਰਦਾਰ ਨੂੰ ਸਿਰਜੀਏ ਅਤੇ ਇੱਕ ਅਜਿਹੇ ਭਵਿੱਖ ਦੀ ਉਸਾਰੀ ਕਰੀਏ ਜੋ ਸੱਚ, ਇਨਸਾਫ ਅਤੇ ਮਨੁੱਖਤਾ ਤੇ।
ਖਾਲਸਾ ਆਪਣੇ ਕਿਰਦਾਰ ਦੀ ਪਛਾਣ ਦੇ ਨਾਲ ਸਮੁੱਚੇ ਵਿਸ਼ਵ ਦੇ ਵਿੱਚ ਪਛਾਣਿਆ ਜਾਂਦਾ ਹੈ, ਜਿਸ ਨੂੰ ਕਿ ਸੰਭਾਲਣਾ ਸਾਡਾ ਸਾਰਿਆਂ ਦਾ ਫਰਜ਼ ਹੈ। ਸਾਡੇ ਬਜ਼ੁਰਗਾਂ ਨੇ ਮਰਿਆਦਾ ਅਤੇ ਬਾਣੀ ਦੇ ਸੁਮੇਲ ਦੇ ਨਾਲ ਇਹ ਕਿਰਦਾਰ ਸਮੁੱਚੇ ਵਿਸ਼ਵ ਪੱਧਰ ਦੇ ਵਿੱਚ ਸਰਵੋੱਚ ਬਣਾਇਆ, ਜਿਸ ਨੂੰ ਅਸੀਂ ਅੱਜ ਸਮਾਧੀ ਪੱਧਰ ਤੇ ਬਹੁਤ ਨੀਵੇਂ ਸਥਾਨ ਤੇ ਆਏ ਹਾਂ। ਸਿੱਖ ਸਿੱਖ ਕਿਰਦਾਰ ਦੀ ਪਹਿਚਾਣ ਦਾ ਨਾਮ ਹੈ, ਜਿਸ ਵਿੱਚ ਆਪ ਗੁਰੂ ਸਾਹਿਬਾਨ ਦਾ ਨਿਵਾਸ ਹੈ। ਇਸ ਕਰਕੇ ਇਸ ਨੂੰ ਸੰਭਾਲਣਾ ਵੀ ਸਾਡਾ ਸਾਰਿਆਂ ਦਾ ਮੁੱਖ ਫਰਜ਼ ਹੈ। ਆਓ ਜਾਣਦੇ ਹਾਂ ਅੰਤ ਦੇ ਵਿੱਚ ਇਸ ਹਫਤੇ ਦੀ ਸਰਗਰਮੀਆਂ ਵੀਰ ਸੁਖਵਿੰਦਰ ਸਿੰਘ ਜੀ ਪਾਸੋਂ।
ਅਠਾਰਾਂ ਮਈ ਦੋ ਹਜ਼ਾਰ ਪੰਜੀ ਨੂੰ ਐਤਵਾਰ ਦੇ ਦਿਨ ਵੂਮੈਨਸ ਕਾਲਜ ਸ੍ਰੀਨਗਰ ਵੱਲੋਂ ਇੱਕ ਗੁਰਮਤਿ ਸਮਾਗਮ ਆਯੋਜਿਤ ਕੀਤਾ ਗਿਆ। ਇਸ ਸਮਾਗਮ ਵਿੱਚ ਸਿੱਖ ਵਿਦਿਆਰਥੀਆਂ ਵੱਲੋਂ ਕਥਾ, ਲੈਕਚਰ ਤੇ ਕੀਰਤਨ ਦੇ ਵਿਸ਼ੇਸ਼ ਰੂਪ ਵਿੱਚ ਪ੍ਰਸਤੁਤੀ ਦਿੱਤੀ ਗਈ। ਸਮਾਗਮ ਵਿੱਚ ਸੰਗਤ ਦੀ ਵੱਡੀ ਗਿਣਤੀ ਵਿੱਚ ਹਾਜ਼ਰੀ ਰਹੀ। ਕਸ਼ਮੀਰ ਸੱਤ ਏ ਸਾਈਡ ਓਪਨ ਹਾਕੀ ਚੈਂਪੀਅਨਸ਼ਿਪ ਦੋ ਹਜ਼ਾਰ ਪੱਚੀ। ਅਠਾਰਾਂ ਮਈ ਦੋ ਹਜ਼ਾਰ ਪੰਜੀ ਨੂੰ ਅਮਰ ਸਿੰਘ ਕਾਲਜ ਸ੍ਰੀਨਗਰ ਦੇ ਐਸਟ੍ਰੋਟਰਫ ਗਰਾਊਂਡ 'ਚ ਕਸ਼ਮੀਰ ਸੱਤ ਏਟ ਓਪਨ ਹਾਕੀ ਚੈਂਪੀਅਨਸ਼ਿਪ ਦੋ ਹਜ਼ਾਰ ਪੱਚੀ ਦਾ ਆਯੋਜਨ ਕੀਤਾ ਗਿਆ। ਇਹ ਟੂਰਨਾਮੈਂਟ ਹਾਕੀ ਲਵਰਸ ਕਸ਼ਮੀਰ ਵੱਲੋਂ ਕਰਵਾਇਆ ਗਿਆ। ਟੂਰਨਾਮੈਂਟ ਦਾ ਮੁੱਖ ਉਦੇਸ਼ ਹਾਕੀ ਖੇਡ ਨੂੰ ਉਤਸ਼ਾਹਿਤ ਕਰਨਾ ਅਤੇ ਨੌਜਵਾਨ ਪੀੜ੍ਹੀ ਵਿੱਚ ਪ੍ਰਤੀ ਰੁਚੀ ਵਧਾਉਣੀ ਸੀ। Slogan "play hockey, save hockey" ਦੇ ਨਾਲ ਸਮੂਹ ਹਾਕੀ ਪ੍ਰੇਮੀਆਂ ਨੂੰ ਖੇਡ ਵੱਲੋਂ ਮੋੜਨ ਦੀ ਅਪੀਲ ਕੀਤੀ ਗਈ। ਪੰਜੀ ਮਈ ਦੋ ਹਜ਼ਾਰ ਪੱਚੀ ਨੂੰ ਅਮਰ ਸਿੰਘ ਕਾਲਜ ਦੇ ਸਿੱਖ ਵਿਦਿਆਰਥੀਆਂ ਵੱਲੋਂ ਇੱਕ ਗੁਰਮਤਿ ਸਮਾਗਮ ਕਰਵਾਇਆ ਜਾ ਰਿਹਾ ਹੈ। ਇਸ ਤੋਂ ਪਹਿਲਾਂ ਚੌਵੀ ਮਈ ਦੋ ਹਜ਼ਾਰ ਪੱਚੀ ਨੂੰ ਸ਼ੁੱਕਰਵਾਰ ਦੇ ਦਿਨ ਸਵੇਰੇ ਦਸ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਗੁਰਦੁਆਰਾ ਸਾਹਿਬ ਸ਼ਹੀਦ ਗੰਗਾ ਬਰਦੁੱਲਾ ਵਿਖੇ ਇੱਕ ਵਿਦਿਆਰਥੀ ਕਾਨਫਰੰਸ ਹੋਣ ਜਾ ਰਹੀ ਹੈ। ਇਸ ਕਾਨਫਰੰਸ ਵਿੱਚ ਵੱਖ-ਵੱਖ ਕਾਲਜਾਂ ਦੇ ਵਿਦਿਆਰਥੀ ਹਾਜ਼ਰੀ ਲਗਾਉਣਗੇ। ਕਾਨਫਰੰਸ ਵਿੱਚ ਮੁੱਖ ਵਿਚਾਰ ਵਿੱਦਿਆ ਨਾਲ ਸੰਬੰਧਿਤ ਵਿਸ਼ੇ ਤੇ ਹੋਣਗੇ ਅਤੇ ਕਾਲਜਾਂ ਵਿੱਚ ਆ ਰਹੀਆਂ ਸਮੱਸਿਆਵਾਂ ਉੱਤੇ ਚਰਚਾ ਕੀਤੀ ਜਾਵੇਗੀ। ਸਿੰਘ ਸਾਹਿਬ ਗਿਆਨੀ ਮੋਹਨ ਸਿੰਘ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸਾਬਕਾ ਮੁੱਖ ਗ੍ਰੰਥੀ ਸਨ, ਦਾ ਗਿਆਰਾਂ ਮਈ ਨੂੰ ਕੈਨੇਡਾ ਦੇ ਵੈਨਕੂਵਰ ਤੇ ਦੇਹਾਂਤ ਹੋ ਗਿਆ। ਗਿਆਨੀ ਮੋਹਨ ਸਿੰਘ ਜੀ ਆਪਣੀ ਪੂਰੀ ਜ਼ਿੰਦਗੀ ਗੁਰੂ ਘਰ ਦੀ ਸੇਵਾ ਅਤੇ ਸਿੱਖ ਸਿੱਖੀ ਦੇ ਮੂਲ ਸਿਧਾਂਤ ਨੂੰ ਅਮਲ ਵਿੱਚ ਲਿਆਂਦਾ। ਉਹਨਾਂ ਨੇ ਆਪਣੀ ਨਿੱਜੀ ਜਾਇਦਾਦ ਵੀ ਸ੍ਰੀ ਸੱਚਖੰਡ ਸਾਹਿਬ ਦੇ ਨਾਂ ਕਰ ਦਿੱਤੀ ਸੀ। ਉਹਨਾਂ ਦੇ ਦੇਹਾਂਤ ਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੰਦਵਲ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਗਹਿਰਾ ਸ਼ੋਕ ਸੰਦੇਸ਼ ਪ੍ਰਗਟ ਕੀਤਾ। ਗਿਆਨੀ ਮੋਹਨ ਸਿੰਘ ਜੀ ਦੀ ਯਾਦ ਵਿੱਚ ਉਹਨਾਂ ਨੇ ਖੇਤਰ ਕੇਂਦਰੀ ਸਿੱਖ ਅਜਾਇਬ ਘਰ ਵਿੱਚ ਲਗਾਈ ਜਾਵੇਗੀ। ਉਹਨਾਂ ਦੀ ਸੇਵਾ ਅਤੇ ਬਾਣੀ ਨਾਲ ਜੁੜਨ ਵਾਲੀ ਪ੍ਰੇਰਣਾ ਸਿੱਖ ਪੰਥ ਲਈ ਸਦਾ ਯਾਦਗਾਰ ਰਹਿਣਗੀ।
PANTHNAMA ਵਿੱਚ ਸਾਡੀ ਕੋਸ਼ਿਸ਼ ਪੰਥਕ ਮਸਲੇ ਅਤੇ ਗਤੀਵਿਧੀਆਂ ਨੂੰ ਆਪ ਤੱਕ ਪਹੁੰਚਾਉਣ ਦੀ ਹੈ। ਇਹਨਾਂ ਪੇਸ਼ਕਸ਼ਾਂ ਲਈ ਜ਼ਰੂਰ ਵਿਰਸਾ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸੇ ਦੇ ਨਾਲ ਦਿਓ ਮੈਨੂੰ ਇਜਾਜ਼ਤ, ਤਾਂ ਮਿਲਦੇ ਹਾਂ ਅਗਲੇ ਹਫਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।